ਤੁਸੀਂ ਮੈਨੂੰ ਮ춰ਸਾਂ ਜਿਹਾ ਆਹ ਐਮਪੀ ਸਰ ਪਹਿਲਾ ਇੱਕ ਸਵਾਲ ਲੈ ਲਓ ਅੱਜ ਕੱਲ ਰਵਨੀਤ ਸਿੰਘ ਬਿੱਟੂ ਉਹਨਾਂ ਨੇ ਰਾਹੁਲ ਗਾਂਧੀ ਨੂੰ ਸਭ ਤੋਂ ਵੱਡਾ ਟੈਰਰਿਸਟ ਕਿਹਾ ਹੈਗਾ ਦਰਮੰਗਾਲੇ ਦਰਮੰਗਾਲੇ ਦੇ ਵਿੱਚ ਦੇਖੋ ਰਵਨੀਤ ਸਿੰਘ ਬਿੱਟੂ ਦੇ ਬਾਰੇ ਮੈਂ ਕੁਝ ਕਵਾਂ ਤਾਂ ਮੈਨੂੰ ਲੱਗਦਾ ਕਿ ਉਹ ਮੇਰਾ ਸਮਾਂ ਖਰਾਬ ਕਰਨਾ ਹੋਵੇਗਾ ਜਨਤਾ ਜਾਣ ਚੁੱਕੀ ਹੈ ਹਰ ਵਿਅਕਤੀ ਰਵਨੀਤ ਸਿੰਘ ਬਿੱਟੂ ਬਾਰੇ ਜਾਣਦਾ ਔਰ ਖਾਸ ਕਰਕੇ ਲੁਧਿਆਣਾ ਦੇ ਲੋਕੀ ਕਿ ਮਨਬੁੱਧੀ ਵਿਅਕਤੀ ਹੈ ਔਰ ਜਿਹੜਾ ਮਨਬੁੱਧੀ ਵਿਅਕਤੀ ਹੁੰਦਾ ਹੈ ਉਹ ਔਰੀ ਗੱਲ ਦਾ ਬਹੁਤਾ ਗੁੱਸਾ ਨਹੀਂ ਕਰੀਦਾ ਉਹ ਕਦੇ ਵੀ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦੀ ਟਿੱਪਣੀ ਕਰ ਸਕਦਾ ਹੈ ਅਗਰ ਅਸੀਂ ਚੰਗੇ ਭਲੇ ਲੋਕ ਮਨਬੁੱਧੀ ਵਿਅਕਤੀਆਂ ਤੇ ਗੁੱਸਾ ਕਰਾਂਗੇ ਤਾਂ ਮੇਰਾ ਖਿਆਲ ਉਹ ਸਾਡੇ ਅਸੇ ਜਾਇਜ਼ ਨਹੀਂ ਹੈ ਜਿਸ ਪ੍ਰਕਾਰ ਦੀ ਉਹਨਾਂ ਨੇ ਟਿੱਪਾ ਟਿੱਤਨੀ ਕੀਤੀ ਹੈ ਇਹ ਉਹਨਾਂ ਦਾ ਜਿਹੜਾ ਕਿ ਮਾਨਸਿਕ ਜੋ ਉਹਨਾਂ ਦੇ ਹਾਲਾਤ ਹੈ ਉਹ ਦਰਸਾਉਂਦੀ ਹੈ ਕਿ ਉਹਨਾਂ ਨੇ ਰਾਹੁਲ ਗਾਂਧੀ ਨੂੰ ਇੱਕ ਆਤਵਾਦੀ ਕਹਿ ਦਿੱਤਾ ਉਹ ਰਾਹੁਲ ਗਾਂਧੀ ਜੀ ਦੇ ਨਾਲ ਉਹ ਤਿੰਨ ਵਾਰੀ ਜਿਨ੍ਹਾਂ ਨੇ ਉਹਨੂੰ ਮੈਂਬਰ ਆਫ ਪਾਰਲੀਮੈਂਟ ਬਣਾਇਆ ਔਰ ਇਸ ਕਾਬਿਲ ਬਣਾਇਆ ਕਿ ਉਹ ਮਨਬੁੱਧੀ ਵਿਅਕਤੀ ਨੂੰ ਭਾਜਪਾ ਲਏਗੀ ਅਗਰ ਉਹਨੂੰ ਇੱਕ ਵਾਰੀ ਵੀ ਮੈਂਬਰ ਆਫ ਪਾਰਲੀਮੈਂਟ ਨਾ ਲੜਾਇਆ ਜਾਂਦਾ ਤਾਂ ਫੇਰ ਉਸ ਮਨਬੁੱਧੀ ਵਿਅਕਤੀ ਨੂੰ ਭਾਪੀ ਨੇ ਨਹੀਂ ਲੈ ਕੇ ਜਾਣਾ ਸੀਗਾ ਸੋ ਇਹੀ ਮਨਬੁੱਧੀ ਵਿਅਕਤੀ ਕਦੇ-ਕਦੇ ਇਸ ਤਰ੍ਹਾਂ ਦੀਆਂ ਸਟੇਟਮੈਂਟਸ ਦਿੰਦਾ ਰਹਿੰਦਾ ਹੈ ਇਸ ਤਰ੍ਹਾਂ ਦਾ ਆਦੀ ਹੈਗਾ ਔਰ ਮੇਰਾ ਭਰਾ ਕਦੇ ਉਹ ਕਹਿ ਦਿੰਦੇ ਕਿ ਅਮਰਿਤਪਾਲ ਦੇ ਖਿਲਾਫ ਚੰਗਾ ਹੋਇਆ ਕਾਰਵਾਈ ਹੋਈ ਕਦੇ ਉਹ ਕਹਿ ਦਿੰਦੇ ਆ ਕਿ ਨਹੀਂ ਮੈਂ ਅਮਰਿਤਪਾਲ ਦੇ ਘਰ ਜਾਵਾਂਗਾ ਉਹਨਾਂ ਦੇ ਮਾਪਿਆਂ ਨੂੰ ਮਿਲਣ ਵਾਸਤੇ ਕਦੇ ਉਹ ਕਹਿ ਦਿੰਦਾ ਕਿ ਰਾਹੁਲ ਗਾਂਧੀ ਮੈਨੂੰ ਕਹਿ ਰਿਹਾ ਸੀ ਕਿ ਬੰਦੀ ਸਿੱਖਾਂ ਨੂੰ ਰਿਹਾ ਕਰੋ ਮੈਂ ਆਪਣੇ ਬਾਪ ਦੇ ਕਾਤਲ ਨੂੰ ਮਾਫ ਕੀਤਾ ਇਸ ਕਰਕੇ ਮੈਂ ਪਾਰਟੀ ਛੱਡੀ ਹੈ ਤੇ ਮੈਂ ਨਹੀਂ ਚਾਹੁੰਦਾ ਕਿ ਰਿਹਾ ਕੋਈ ਕਰੇ ਕਦੇ ਉਹ ਕਹਿ ਦਿੰਦਾ ਕਿ ਨਹੀਂ ਨਹੀਂ ਮੈਂ ਹੁਣ ਬੇਨਤੀ ਕਰਾਂਗਾ ਕਿ ਬੰਦੀ ਸਿੱਖਾਂ ਨੂੰ ਰਿਹਾ ਵੀ ਕਰ ਦਿੱਤਾ ਜਾਵੇ ਕਦੇ ਉਹ ਕਿਸਾਨਾਂ ਨੂੰ ਜਿਸ ਪ੍ਰਕਾਰ ਦੀ ਸ਼ਬਦਾਵਲੀ ਵਰਤਦਾ ਤੁਸੀਂ ਜਾਣਦੇ ਹੋ ਕਦੇ ਉਹ ਦਬਕਾ ਮਾਰਦਾ ਕਿ ਮੰਦਰੇਗਾ ਦੇ ਹੁਣ ਕੰਮ ਕਿਵੇਂ ਚੱਲਣਗੇ ਸਰਕਾਰ ਤਾਂ ਹੈ ਨਹੀਂ ਸੋ ਐਸਾ ਵਿਅਕਤੀ ਉਹਨੇ ਮੇਰੇ ਬਾਰੇ ਵੀ ਕਹਿ ਦਿੱਤਾ ਸੀਗਾ ਕਿ ਇਹ ਤਾਂ ਹੋਟਲਾਂ ਦੀ ਚੰਗੇ ਹੋਟਲਾਂ ਦੀ ਏਸੀ ਦੀ ਹਵਾ ਲੈਣ ਵਾਸਤੇ ਇੱਥੇ ਆਏ ਨੇ ਇਹ ਚਲੇ ਜਾਣਗੇ ਸੋ ਮੈਂ ਉਹ ਹੀ ਗੱਲ ਦਾ ਗੁੱਸਾ ਨਹੀਂ ਕਰਦਾ ਜਨਤਾ ਜਾਣਦੀ ਹੈ ਕਿ ਰਾਹੁਲ ਗਾਂਧੀ ਟੈਰਰਿਸਟ ਹੈ ਜਾਂ ਨਹੀਂ ਹੈ ਇਹ ਰੇ ਤੇ ਸਾਨੂੰ ਸਫਾਈ ਦੇਣ ਦੀ ਇਸ ਦੇਸ਼ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਲੋੜ ਨਹੀਂ ਇਹ ਅਕਸਰ ਅਕਸਰ ਹੀ ਬੀਜੇਪੀ ਦੇ ਚੰਦ 6 7 ਬੰਦੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਦੇ ਰਹਿੰਦੇ ਆ ਕੰਗਣਾ ਰੌਣਦ ਨੇ ਕਿਹਾ ਕਿ ਰਾਹੁਲ ਗਾਂਧੀ ਨਸ਼ਾ ਕਰਦਾ ਹੈ ਔਰ ਅੱਜ ਬ੍ਰਿਜ ਭੂਸ਼ਨ ਨੇ ਕਹਿ ਦਿੱਤਾ ਕਿ ਕੰਗਣਾ ਜਿਹੜਾ ਰਾਹੁਲ ਗਾਂਧੀ ਹੈ ਉਹ ਵਿਨੇਸ਼ ਫੋਕਾੜ ਦਾ ਹੱਥ ਪੜੀ ਖੜਾ ਹੈ ਸੋ ਇਹਨਾਂ ਦੀ ਜਿਹੜੀ ਗੰਦੀ ਸੋਚ ਹੈ ਇਹ ਅੱਜ ਹੋਰ ਸਪਸ਼ਟ ਹੁੰਦਾ ਇਹ ਪੰਜ ਚਾਰ ਬੰਦੇ ਇਸ ਕੰਮ ਤੇ ਬੀਜੇਪੀ ਨੇ ਲਾਏ ਹੈ ਕਿ ਰਾਹੁਲ ਗਾਂਧੀ ਬਾਰੇ ਤੁਸੀਂ ਬੋਲੀ ਜਾਣਾ ਹੈ ਬ੍ਰਿਜ ਪੁਸ਼ਪ ਨੇ ਜੋ ਕੁਕਰਮ ਕੀਤਾ ਜੋ ਉਹਨਾਂ ਨੇ ਦੇ ਬਾਰੇ ਇਲਜ਼ਾਮਤ ਉਹਨਾਂ ਤੇ ਲੱਗੇ ਸਨ ਉਹ ਸਾਰੀ ਦੁਨੀਆ ਜਾਣਦੀ ਹੈ ਇੱਕ ਆਪਣੀ ਸਪੋਰਟਸਮੈਨ ਦਾ ਹੱਥ ਮਲਾ ਲੈਣਾ ਹੱਥ ਫੜ ਲੈਣਾ ਅਸੀਂ ਆਪਣੀ ਧੀ ਦਾ ਵੀ ਹੱਥ ਫੜ ਲੈਨੇ ਆਂ ਅਸੀਂ ਆਪਣੀ ਮਾਂ ਦਾ ਵੀ ਹੱਥ ਫੜ ਲੈਨੇ ਆਂ ਪਰ ਹੱਥ ਫੜਨ ਫੜਨ ਦੇ ਵਿੱਚ ਇੱਕ ਸੋਚ ਹੁੰਦੀ ਹੈ ਸੋ ਇਸ ਤਰ੍ਹਾਂ ਦੀ ਗੰਦੀ ਸੋਚ ਦੇ ਮਾਲਕ ਇਹ ਲੋਕ ਨੇ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਕੂੜਾ ਭਰਿਆ ਹੋਇਆ ਹੈ ਉਹਨਾਂ ਬਾਰੇ ਕੋਈ ਬਹੁਤਾ ਟਿੱਪਣਾ ਟਿੱਪਣੀ ਨਹੀਂ ਮੈਂ ਕਰਨਾ ਚਾਹੁੰਦਾ ਆਪਣੇ ਆਪ ਇਸ ਦੇਸ਼ ਦੀ ਜਨਤਾ ਜਵਾਬ ਦੇਗੀ ਰਾਹੁਲ ਗਾਂਧੀ ਤੋਂ ਹੁਣ ਇਹਨਾਂ ਨੂੰ ਡਰ ਲੱਗਦਾ ਹੈ ਰਾਹੁਲ ਗਾਂਧੀ ਦੀ ਦਿਨ-ਬਦ ਦਿਨ ਲੋਕਪ੍ਰਿਅਤਾ ਵੱਧਦੀ ਜਾ ਰਹੀ ਹੈ ਸੋ ਇਸ ਕਰਕੇ ਇਹ ਸਾਰੇ ਪੰਗਚਾਰ ਬੰਦੇ ਆਪਣੇ ਆਪ ਨੂੰ ਇਹ ਜਿਚਾਉਣ ਲੱਗੇ ਪਏ ਆ ਕਿ ਅਸੀਂ ਬੀਜੇਪੀ ਦੇ ਹਤੇਸ਼ੀਆਂ ਤੇ ਅਸੀਂ ਵੱਧ ਤੋਂ ਵੱਧ ਗੰਦਾ ਰਾਹੁ ਗਾਂਧੀ ਨੂੰ ਬੋਲਾਂਗੇ ਨਥੇ ਗੰਦੇ ਮੰਦੂਤੀ ਹੈਗੇ ਨੇ ਤੁਹਾਡਾ ਨਾਮ ਲੈ ਕੇ ਕਿਤੇ ਹੋਰ ਲੀਡਰਾਂ ਦਾ ਪੰਜਾਬ ਦੇ ਲੀਡਰਾਂ ਦਾ ਨਾਮ ਲੈ ਕੇ ਕਹਿੰਦੇ ਇਹਨਾਂ ਨੂੰ ਇਲਾਜ਼ ਦੀ ਲੋੜਾ ਪੰਜਾਬ ਵਿੱਚ ਤਾਂ ਬੇਤਰ ਸੇ ਸੁਭਾ ਕੋਣ ਕਹਿੰਦਾ ਇਲਾਜ਼ ਦੀ ਲੋੜਾ ਆਪਣੀ ਸਮੀਤ ਬਿੱਕੂ ਕਹਿੰਦੇ ਪੀਐਮ ਕਹੂਗਾ ਕਿ ਦਿੱਲੀ ਇਹਨਾਂ ਦਾ ਵਧੀਆ ਇਲਾਜ ਕਰਾਇਆ ਜਾ। ਚਲੋ ਮੈਂ ਤਾਂ ਬੇਨਤੀ ਕਰਾਂਗਾ ਰਵਨੀਤ ਬਿੱਟੂ ਜੀ ਨੂੰ ਸਾਡਾ ਇਲਾਜ ਤਾਂ ਜਿੱਥੋਂ ਕਹੋਗੇ ਕਰਾ ਲਾਂਗੇ। ਕਿਰਪਾ ਕਰਕੇ ਹਰ ਗੱਲ ਪੀਐਮ ਨੂੰ ਕਹੂੰਗਾ। ਪੀਐਮ ਨੂੰ ਕਹਿ ਕੇ ਲੁਧਿਆਣਾ ਦੇ ਲੋਕਾਂ ਨੇ ਤੁਹਾਨੂੰ 10 ਸਾਲ ਬਣਾਇਆ ਮੰਤਰੀ। ਕਮ ਸੇ ਕਮ ਆਓ ਆਪਾਂ ਇੱਥੇ ਐਮਸ ਤੇ ਪੀਜੀਆਈ ਦੀ ਗੱਲ ਕਰੋ। ਨਾਓ ਯੂ ਆਰ ਅ ਮਨਿਸਟਰ। ਐਵੇਂ ਟੈਰਰਿਸਟ ਕਹਤਾ ਸਾਨੂੰ ਮਨ ਪਾਗਲ ਕਹਿ ਦੇਗਾ ਤਾਂ ਕੋਈ ਗੱਲ ਨਹੀਂ ਹੈ ਸਾਡਾ ਇਲਾਜ ਕਰਾਉਣ ਦੀ ਲੋੜ ਪਈ ਤਾਂ ਕਰਾ ਲਾਂਗੇ ਜੇ ਕਰਾएंगे ਤਾਂ ਪਰ ਮੇਰਾ ਸਿਰਫ ਇਹੀ ਬੇਨਤੀ ਹੈ ਜਨਾਬੇ ਆਲੀ ਹਰ ਗੱਲ ਪੀਐਮ ਤੱਕ ਪਹੁੰਚਾ ਦਿੰਦੇ ਹੋ ਗੱਲ ਕਹਿ ਦਿੰਦੇ ਹੋ ਮੇਰੀ ਬੇਨਤੀ ਹੈ ਕਿ ਆਓ ਲੁਧਿਆਣਾ ਛੁਣ ਤੁਹਾਨੂੰ ਮੰਤਰੀ ਬਣ ਗਏ ਹੋ ਤੁਸੀਂ 10 ਸਾਲ ਤੁਸੀਂ ਇਸ ਕਰਕੇ ਲੋਕਾਂ ਤੋਂ ਨਿਕਲਦੇ ਰਹੇ ਕਿ ਮੇਰੇ ਕੋਲੇ ਤਾਕਤ ਨਹੀਂ ਸੀ ਇਸ ਕਰਕੇ ਮੈਂ ਲੁਧਿਆਣੇ ਦਾ ਕੁਝ ਨਹੀਂ ਕਰ ਪਾਇਆ ਹੋਂ ਤੁਹਾਡੇ ਕੋਲੇ 100% ਤਾਕਤ ਹੈ ਨਾਊ ਯੂ ਆਰ ਅ ਮਨਿਸਟਰ ਇਨ ਸੈਂਟਰ ਗਵਰਨਮੈਂਟ ਰਾਈਟ ਹਰ ਗੱਲ ਪੀਐਮ ਤੇ ਆਪ ਤੁਸੀਂ ਗ੍ਰਹਿ ਮੰਤਰੀ ਨੂੰ ਦੱਸ ਸਕਦੇ ਹੋ ਰੇਲਵੇ ਦਾ ਫਾਟਕ ਤਾਂ ਤੁਹਾਡੇ ਤੋਂ ਖੁਲਾਇਆ ਨਹੀਂ ਜਾ ਰਿਹਾ ਆਤਮ ਨਗਰ ਦਾ ਰੇਲ ਮੰਤਰੀ ਤੋਂ ਉਹ ਵਿਚਾਰੇ ਤੰਗ ਹੋਏ ਪਏ ਉੱਥੇ ਚੀਕਾ ਮਾਰਦੇ ਆ ਮੈਂ ਰਿਪਰੈਜ਼ੈਂਟੇਸ਼ਨ ਦੇ ਕੇ ਆਇਆ ਸੋ ਮੇਰੀ ਬੇਨਤੀ ਹੈ ਕੋਈ ਨਵਾਂ ਹਸਪਤਾਲ ਲੈ ਕੇ ਆਓ ਪੀਜੀਆਈ ਲੈ ਕੇ ਆਓ ਇੱਥੇ ਕੋਈ ਨਵੀਂ ਟ੍ਰੇਨ ਇੱਕ ਦਿਨ ਮਨਬੁੱਧੀ ਵਿਅਕਤੀ ਨੇ ਕਹਿਤਾ ਮੈਂ ਤਲਵੰਡੀ ਸਾਬੋ ਤੋਂ ਤੱਕ ਦਮਦਮਾ ਸਭ ਤੋਂ ਨਵੀਂ ਟ੍ਰੇਨ ਕੱਢਾਂਗਾ ਤੁਸੀਂ ਸੁਣਿਆ ਹੋਣਾ ਪਹਿਲਾਂ ਵੀ ਅਸੀਂ ਨਵੀਂ ਇੱਕ ਟ੍ਰੇਨ ਚਲਾਵਾਂਗੇ ਜਦੋਂ ਹਜੇ ਬਣੇ ਨਹੀਂ ਸੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਲਾਈਨ ਕੱਢੀ ਜਾ ਹੀ ਨਹੀਂ ਸਕਦੀ ਤੁਸੀਂ ਕਿਉਂਕਿ ਉਹਦੇ ਵਿੱਚ ਹੁਣ ਇਹ ਬਣਾਤਾ ਕੇਂਦਰ ਸਰਕਾਰ ਨੇ ਜਦੋਂ ਦੀ ਮੋਦੀ ਸਾਹਿਬ ਦੀ ਸਰਕਾਰ ਆਈ ਹੈ ਕਿ ਲੈਂਡ ਐਕੁਇਜ਼ੀਸ਼ਨ ਪੰਜਾਬ ਸਰਕਾਰ ਕਰਕੇ ਦੇਗੀ ਇਹ ਉਦੋਂ ਬਾਅਦ ਅੱਧਾ ਖਰਚਾ ਉਹ ਚੱਲੇਗੀ ਇਹ ਪਤਾ ਹੀ ਨਹੀਂ ਸੀਗਾ ਸੋ ਮੇਰੇ ਕਹਿਣ ਦਾ ਮਤਲਬ ਬਹੁਤਾ ਉਹਨਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰੋ ਤੇ ਮੈਨੂੰ ਤਾਂ ਉਹਰਾ ਮੈਨੂੰ ਤਾਂ ਉਹਦੇ ਤੇ ਤਰਸ ਆਉਂਦਾ ਮੈਨੂੰ ਕਿਉਂਕਿ ਇਸ ਤਰ੍ਹਾਂ ਦੀ ਮਾਨਸਿਕਤਾ ਹੋ ਗਈ ਹੈ ਕੋਈ ਮੈਨੂੰ ਗੁੱਸਾ ਨਹੀਂ ਹੋਊਗਾ ਇਹ ਕੱਦੀ ਆਰੀ ਹੋਰ ਜੇ ਟੈਰਰਿਸਟ ਕਹਿੰਨਾ ਜੇ ਮੈਨੂੰ ਵੀ ਕਹਿਣਾ ਤਦ ਵੀ ਕਹਿ ਲਾ ਕੋਈ ਫਰਕ ਨਹੀਂ ਪੈਂਦਾ ਸਰ ਅਰਵਿੰਦ ਕੇਜਰੀਵਾਲ ਅਸਤੀਫਾ ਦੇ ਦਿੰਦੀ ਹੈ ਜੀ ਸੋ ਪਾਈ ਕੌਨਸਤੀ ਫਦੇ ਰਿਹਾ ਜਾਂ ਨਹੀਂ ਦੇ ਰਿਹਾ ਇਹ ਹੁਣ ਰਵਿੰਦ ਕੇਜਰੀਵਾਲ ਸਾਹਿਬ ਤੋਂ ਪੁੱਛੋ ਵੀ ਕਿਉਂ ਅਸਤੀਫਾ ਦੇ ਰਿਹਾ ਜਾਂ ਨਹੀਂ ਦੇ ਰਿਹਾ ਇਹਦੇ ਬਾਰੇ ਰਾਜਾ ਵਿਡਿੰਗ ਤੁਹਾਨੂੰ ਕੀ ਦੱਸੇ ਵੀ ਰਵਿੰਦ ਕੇਜਰੀਵਾਲ ਅਸਤੀਫਾ ਦੇ ਰਿਹਾ ਹੈਂੇ ਦੇ ਵਿੱਚ ਇਫ ਹੀ ਫੀਲ ਲਾਈਕ ਗਿਵਿੰਗ ਅਸਤੀਫਾ ਤੋ ਹੀ ਸ਼ੁੱਡ ਗਿਵ ਦ ਅਸਤੀਫਾ ਹਰਿਆਣੇ ਦੇ ਵਿੱਚ ਜਿਹੜੀ ਹੈ ਚੋਣਾ ਹੁੰਦਾ ਹੈ ਗਿਆ ਉਸ ਚੀਜ਼ ਨੂੰ ਲੱਗ ਦੇਖੋ ਰਵਿੰਦ ਕੇਜਰੀਵਾਲ ਇਸ ਤਰ੍ਹਾਂ ਦੇਖੋ ਰਵਿੰਦ ਕੇਜਰੀਵਾਲ ਇਸ ਤਰ੍ਹਾਂ ਇੱਕ ਦੋ ਵਾਰ ਪਹਿਲਾਂ ਵੀ ਉਹਨਾਂ ਨੇ ਅਸਤੀਫਾ ਦਿੱਤਾ ਹੈ ਫੇਰ ਉਹ ਸੀ ਮਿਸਟਰ ਦੀ ਕੁਰਸੀ ਤੇ ਜਾ ਕੇ ਬੈਠਾ ਕਈ ਪੋਲਿਟ ਇੱਕ ਮਿੰਟ ਪਹਿਲਾਂ ਮੈਨੂੰ ਇਹ ਮੈਂ ਵੀ ਦੱਸ ਦਿੰਦਾ ਕਈ ਪੋਲਿਟੀਕਲ ਬੰਦੇ ਇਸ ਤਰ੍ਹਾਂ ਦੀ ਗੱਲ ਕਰ ਲੈਂਦੇ ਆ ਕੋਈ ਨਵੀਂ ਆਪਦੀ ਗੱਲ ਕਰਨ ਦੇ ਮਾਰੇ ਆਈ ਡੋਨਟ ਨੋ ਯੂ ਕੈਨ ਆਸਕ ਕਿਰਵਿੰਦ ਕੇਜਰੀਵਾਲ ਇਕਸਰ ਤੁਸੀਂ ਬਿਆਨ ਦਿੱਤਾ ਕੱਲ੍ਹ ਕਿ ਰੈਲੀ ਦੇ ਵਿੱਚ ਕਿ ਗਿੱਦੜਬਾਹਰ ਦੇ ਵਿੱਚ ਜਦੋਂ ਚੋਣ ਦੇ ਵਿੱਚ ਇਕ ਸੁਪੀਰ ਬਾਦਲ ਔਰ ਮਨਪ੍ਰੀਤ ਬਾਦਲ ਚੋਣ ਮੈਦਾਨ ਦੇ ਵਿੱਚ ਉਤਰਦੇ ਨੇ ਤਾਂ ਮੈਂ ਲੁਧਿਆਣਾ ਕੋ ਤੋਂ ਅਸਤੀਫਾ ਦੇ ਕੇ ਮੈਂ ਵੀ ਚੋਣ ਮੈਦਾਨ ਦੇ ਵਿੱਚ ਆਵਾਂਗਾ ਸੋ ਕੀ ਕਾਰਨ ਬਣੇ ਕਿ ਮੈਨੂੰ ਥੈਰੀਟੀਕਲ ਤੁਸੀਂ ਜਵਾਬ ਤੱਕ ਜੀ ਹਾਂ 20 ਬਾਦਲ ਆਉਂਦੇ ਹਾਂ ਸੁਣੋ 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 ਕੀ ਹੋ ਰਿਹਾ ਹੈ ਗਿੱਦੜਬਾਹ ਦੇ ਅੰਦਰ ਕੀ ਹੋ ਰਿਹਾ ਹੈ ਜਿੰਨੀ ਚੋਣ ਦੇ ਵਿੱਚ ਕਿ ਮਨਪ੍ਰੀਤ ਬਾਦਲ ਉਥੇ ਕੋ ਮਰਿਆ ਤੇ ਸੁਖਬੀਰ ਬਾਦਲ ਉਹ ਦੋਨੋਂ ਆਪਸ ਵਿੱਚ ਰਲੇ ਵੇ ਮੈਂ 2019 ਦਾ ਇਹ ਰੋਲਾ ਪਾ ਰਹੇ ਉਹ ਬੀਜੇਪੀ ਚ ਪਹਿਲਾਂ ਇਸੇ ਮਨਪ੍ਰੀਤ ਬਾਦਲ ਨੂੰ ਉਹਨਾਂ ਨੇ ਕਾਂਗਰਸ ਭੇਜਿਆ ਸੀ ਪਹਿਲਾਂ ਕਾਂਗਰਸ ਲੁੱਟੀ ਤੇ ਅਮਰਿੰਦਰ ਸਿੰਘ ਤੇ ਬਾਦਲਾਂ ਦਾ ਜਿਹੜਾ ਗੰਢ ਤੁੱਪ ਸੀਗੀ ਉਹ ਦੋਨਾਂ ਦੀ ਇਕੱਠੀ ਸੀ ਇਸੇ ਮਨਪ੍ਰੀਤ ਨੇ ਉਹ ਕਰਾਈ ਸੀ ਕਿਉਂਕਿ ਜਿਹੜੇ ਬਾਦਲ ਸਾਹਿਬ ਹਰਾਂ ਦੇ ਇੰਟਰਸਟ ਸੀਗੇ ਉਹਨਾਂ ਨੂੰ ਵਾਚ ਕਰਨਾ ਸੀ ਹੁਣ ਉਹ ਬੀਜੇਪੀ ਚ ਚਲਾ ਗਿਆ ਉਹ ਵੀ ਇੱਕ ਅਕਾਲੀ ਦਲ ਨੇ ਸੁਖਬੀਰ ਨਹੀਂ ਭੇਜਿਆ ਮਤਲਬ ਕਿ ਤੁਸੀਂ ਭਾਜਪਾ ਸੰਭਾਲੋ ਸੈਂਟਰ ਤੋਂ ਸੈਂਟਰ ਇਸੇ ਕਰਕੇ ਸਾਡੀ ਸੁਰੱਖਿਆ ਸਾਡਾ ਕੰਮ ਚਾਮਦਮ ਦਿੱਲੀ ਤੱਕ ਚੱਲਦਾ ਰਹੇਗਾ ਸਮਝੌਤਾ ਕਰਾਉਣ ਦੀ ਵੀ ਇਸ ਵਾਰੀ ਬਹੁਤ ਵੱਡੀ ਕੋਸ਼ਿਸ਼ ਹੋਈ ਹੁਣ ਕੀ ਹੋਇਆ ਇੱਕ ਸਾਜ਼ਿਸ਼ ਦੇ ਤਹਿਤ ਕਈ ਸਾਲਾਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਤਨਖਾਹਿਆ ਕਰਾਰ ਕਰ ਦਿੱਤਾ ਗਿਆ ਤਨਖਾਹਿਆ ਕਰਾਰ ਕਿਸੇ ਨੇ ਨਹੀਂ ਕੀਤਾ ਉਹਨਾਂ ਨੇ ਆਪ ਕਰਾਇਆ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਸੇ ਤਰ੍ਹਾਂ ਕਰਦੀ ਹੈ ਜੋ ਸੁਖਬੀਰ ਸਿੰਘ ਬਾਦਲ ਆਦੇਸ਼ ਦਿੰਦੇ ਆ ਇਸੇ ਕਰਕੇ ਤਾਂ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਕਿ ਉਹਨਾਂ ਦਾ ਦੋਤ ਹੈ ਜਦੋਂ ਜੋ ਬੁਲਾਉਣਾ ਹੋਵੇ ਬੁਲਾ ਲੈਂਦੇ ਆ ਸੀ ਅਸੀਂ ਅਕਾਲ ਤਖਤ ਸਾਹਿਬ ਦਾ ਸਨਮਾਨ ਕਰ ਦਿਆ ਅਚਨਚੇਤ ਕਈ ਸਾਲਾਂ ਬਾਅਦ ਬੇਅਦਬੀ ਹੋਈ ਨੂੰ ਬੜੇ ਸਾਲ ਹੋ ਗਏ ਅਚਨਚੇਤ ਹੋਣ ਉਹਨਾਂ ਨੇ ਮਾਫੀਨਾਮਾ ਭੇਜਤਾ ਉਹ ਤਨਖਾਹਿਆ ਕਰਾਰ ਦੇ ਦਿੱਤਾ ਗਿਆ ਮੈਂ ਕਿਹਾ ਹੁਣ ਅਚਨਚੇਤ ਹੀ ਗੱਲ ਆਏਗੀ ਕਿ ਇਹਨਾਂ ਨੂੰ ਦੋ ਸਾਲ ਚੋਣਾਂ ਨਹੀਂ ਲੜਨ ਦੇਾਂਗੇ ਜਾਂ ਤਾਂ ਤਨਖਾਹਿਆ ਕਰਾਰ ਜੁੱਤੇ ਸਾਫ ਅਸੀਂ ਰੋਜ਼ ਕਰਦੇ ਆਂ ਭਾਂਡੇ ਅਸੀਂ ਰੋਜ਼ ਮਾਦੇ ਇਹ ਕਾਰੀ ਤਨਖਾਹ ਹੈ ਇਹ ਤਾਂ ਸੇਵਾ ਹੈ ਸੋ 2 ਸਾਲ ਨਹੀਂ ਜਿਆਦਾ 6 ਸਾਲ ਆਸਤੇ ਇਹਨਾਂ ਨੂੰ ਕੋਈ ਵੀ ਚੋਣ ਨਹੀਂ ਲੜਨਗੀ ਇਹ ਅੰਦਰ ਹੀ ਅੰਦਰ ਇੱਕ ਸਾਜ਼ਿਸ਼ ਚੱਲ ਰਹੀ ਹੈ ਇਹ ਬਾਏ ਇਲੈਕਸ਼ਨ ਤੋਂ ਬਚਣ ਆਸੇ ਚੱਲ ਰਹੀ ਹੈ ਮੈਂ ਉਹਨਾਂ ਨੂੰ ਇਹ ਕਿਹਾ ਕਈ ਲੋਕ ਸਾਨੂੰ ਵੀ ਕਹਿ ਰਹੇ ਆ ਵੀ ਤੂੰ ਕਹਿ ਦਿੰਦੇ ਆ ਵੀ ਯਾਰ ਤੁਸੀਂ ਲੜੇ ਨਹੀਂ ਲੜਦੇ ਨਹੀਂ ਮੈਂ ਕਿਹਾ ਜੇ ਸੁਖਬੀਰ ਬਾਦਲ ਚੋਣ ਲੜੇ ਇੱਕ ਮੈਂ ਕਿਹਾ ਵੀ ਸ਼ਾਇਦ ਇਸ ਗੱਲ ਤੇ ਹੀ ਆ ਜਾਈ ਜੇ ਸੁਖਬੀਰ ਬਾਦਲ ਚੋਣ ਲੜੇ ਉਹ ਦਰਮਨ ਪ੍ਰੀਤ ਬਾਦਲ ਚੋਣ ਲੜੇ ਤੇ ਫਿਰ ਰਾਜਾ ਵੜਿੰਗ ਆ ਕੇ ਮੈਦਾਨ ਦੇ ਵਿੱਚ ਕਿਉਂਕਿ ਉਹਰਾ ਕਾਰਨ ਇਹ ਮੈਂ ਮੈਂ ਲੁਧਿਆਣੇ ਤੋਂ ਕਿਸੇ ਪ੍ਰਕਾਰ ਦਾ ਪਹਿਲਾਂ ਸੁਣੋ ਮੈਂ ਲੁਧਿਆਣੇ ਤੋਂ ਕਿਸੇ ਪ੍ਰਕਾਰ ਦਾ ਕੋਈ ਅਸੀਫਾ ਨਹੀਂ ਦੇਣ ਵਾਲਾ ਲੁਧਿਆਣਾ ਤੋਂ ਮੈਨੂੰ ਲੋਕਾਂ ਨੇ ਜਿਤਾਇਆ ਹੈ ਮੈਨੂੰ ਬੜਾ ਪਿਆਰ ਦਿੱਤਾ ਹੈ ਮੈਂ ਲੁਧਿਆਣਾ ਦੇ ਲੋਕਾਂ ਦੇ ਨਾਲ ਹਾਂ ਔਰ ਮੈਂ 5 ਸਾਲ ਲੁਧਿਆਣੇ ਦੇ ਲੋਕਾਂ ਦੀ ਸੇਵਾ ਵੀ ਕੀਤੀ ਆਪ ਦਾ ਜਿਹੜਾ ਉਹਨਾਂ ਨੇ ਪਰ ਹਾਂ ਕਈ ਵਾਰੀ ਐਸੀ ਕੁੰਡਾ ਫਸ ਜਾਂਦਾ ਹੈ ਕੀ ਵਿਰੋਧੀ ਧਰਾਲਾ ਜਿਹੜਾ ਭੱਜੇ ਨੋਂ ਵੀ ਉਹ ਭੱਜ ਨਾ ਜਾਵੇ ਮੈਦਾਨ ਚ ਵੀ ਆ ਭਾਈ ਮੈਦਾਨ ਦੇ ਵਿੱਚ ਚੋਣਾਂ ਲੜੋ ਸੋ ਇਹ ਰਾ ਕਹਿੰਦਾ ਜਿਵੇਂ ਜਿਵੇਂ ਆ ਰਾਹੁਲ ਗਾਂਧੀ ਨੇ ਅਮਰੀਕਾ ਦੇ ਵਿੱਚ ਇਹ ਗੱਲ ਕਹੀ ਉਹਨਾਂ ਨੇ ਇਹ ਥੋੜੀ ਕਿਹਾ ਕਿ ਸਿੱਖ ਨੂੰ ਆਜ਼ਾਦ ਨਹੀਂ ਤੇ ਫਲਾ ਉਹਨਾਂ ਨੇ ਇਹ ਕਿਹਾ ਕਿ ਭਾਈ ਇਹ ਕੜਾ ਆਪकी ਮਰਜ਼ੀ ਹੈ ਪਹਿਨੋ ਤੁਸੀਂ ਪਾਓ ਭਾਵੇਂ ਨਾ ਪਾਓ ਇਹ ਤੁਸੀਂ ਦੇਖਣਾ ਸਿੱਖ ਪਗਬੰਨੇ ਕੋਈ ਟੋਪੀ ਲਾਵੇ ਕੋਈ ਜੋ ਮਰਜ਼ੀ ਕਰੇ ਹਰ ਵਿਅਕਤੀ ਦਾ ਹਰ ਪਹਿਰਾਵਾ ਹੈ ਸੋ ਕੱਲ ਨੂੰ ਤੁਹਾਨੂੰ ਹੋ ਸਕਦਾ ਹੈ ਕਿ ਦੇਸ਼ ਦੇ ਅੰਦਰ ਇਸ ਕੱਲ ਦੀ ਆਜ਼ਾਦਤ ਲੈਣੀ ਪਵੇ ਜਿਸ ਪ੍ਰਕਾਰ ਦਾ ਦੇਸ਼ ਦੇ ਵਿੱਚ ਮਾਹੌਲ ਚੱਲ ਰਿਹਾ ਹੈ ਸੋ ਇਹ ਉਸ ਕੱਲ ਨੂੰ ਇਹ ਕਿਹਾ ਗਿਆ ਕਿ ਰਾਹੁਲ ਗਾਂਧੀ ਕਹਿੰਦਾ ਵੀ ਸਿੱਖਾਂ ਨੂੰ ਹੁਣ ਪੱਗ ਲੈਣ ਦੀ ਪਰਮਿਸ਼ਨ ਦੀ ਉਹ ਕਰਨੀ ਪਊਗੀ ਸੋ ਥਿਸ ਇਜ਼ ਏ ਇਹ ਔਰੇ ਕੰਟੈਸਟ ਦੇ ਵਿੱਚ ਗੱਲਾਂ ਕਹੀਆਂ ਹਾਂਜੀ ਸਰ ਬੁੱਢੇ ਨਾਲੇ ਨੂੰ ਲੈ ਕੇ ਕਿਸ ਤਰ੍ਹਾਂ ਦੀ ਇਹ ਜੇ ਕਿਉਂਕਿ 15 ਸੰਮਰ ਦਾ ਸਮਾਉ ਕਿਸੇ ਸਮੇਂ ਵੀ ਕਹਿੰਦੇ ਬੰਨ੍ਹ ਲਗਾਇਆ ਜਾ ਸਕਦਾ ਵਾ ਕਿਤੇ ਨਾ ਕਿਤੇ ਕੈਂਸਰ ਦੀ ਵੱਡੀ ਬਿਮਾਰੀ ਕੈਂਸਰ ਹੋ ਗਿਆ ਦੇਖੋ ਗੱਲ ਗੱਲ ਬੰਨ ਲਾਉਂਦੀ ਨਹੀਂ ਹੈ ਬਲ ਬੰਨ ਲਾਉਂਦੀ ਹੈ ਗੱਲ ਬੰਨ ਲਾਉਣ ਜਾਣ ਨੂੰ ਖੋਲਣ ਦੀ ਨਹੀਂ ਗੱਲ ਬੁੱਢੇ ਨਾਲੇ ਚ ਜਿਹੜਾ ਇਹ ਮਟੀਰੀਅਲ ਜਾਂ ਔਰੇ ਚ ਗੰਦਗੀ ਆ ਰਹੀ ਹੈ ਜਿਹੜਾ ਇਹ ਮੈਟਲ ਆ ਰਿਹਾ ਔਰੇ ਵਿੱਚ ਜਾਂ ਕੱਚਾ ਸੀਵਰੇਜ ਦਾ ਪਾਣੀ ਆ ਰਿਹਾ ਹੈ ਕੈਮੀਕਲਸ ਆ ਰਿਹਾ ਹੈ ਡਾਈਂਗ ਇੰਡਸਟਰੀ ਦਾ ਕੋਈ ਕਿਸੇ ਵੀ ਇੰਡਸਟਰੀ ਦਾ ਕੋਈ ਗੰਦਗੀ ਆ ਰਹੀ ਹੈ ਇਹਨੂੰ ਰੋਕਣ ਦੀ ਹੈ ਅਲਟੀਮੇਟਲੀ ਧਰਤੀ ਦੇ ਪਾਣੀ ਗੰਦਾ ਹੋ ਰਿਹਾ ਹੈ ਇੰਡਸਟਰੀ ਦੇ ਨਾਲ ਚਾਹੇ ਕੋਈ ਬੋਰਿੰਗ ਕਰਕੇ ਪਾ ਰਿਹਾ ਕੋਈ ਸਿੱਧਾ ਪਾ ਰਿਹਾ ਕੋਈ ਬੁੱਢੇ ਨਾਲੇ ਦੇ ਥਰੂ ਪਾ ਰਿਹਾ ਗੱਲ ਇਹਨੂੰ ਠੀਕ ਕਰਨ ਦੀ ਹੈ ਇਹ ਰੇਤੇ ਮੈਂ ਇਹ ਰੇਤੇ ਮੈਂ ਇੱਕ ਦੋ ਵਾਰੀ ਮਨਿਸਟਰ ਸਾਹਿਬ ਨੂੰ ਮਿਲਿਆ ਆਇਆ ਹਾਂ ਇਰੇ ਤੇ ਮੁਕੰਮਲ ਤੌਰ ਤੇ ਹੋਣਾ ਨਵੇਂ ਡਿਪਟੀ ਕਮਿਸ਼ਨਰ ਆਗੇ ਏਰੀ ਸਾਡੀ ਮੀਟਿੰਗ ਰੱਖੀ ਗਈ ਸੀ ਅਸੀਂ ਉਹਨਾਂ ਨਾਲ ਇਹ ਗੱਲ ਕਰਕੇ ਏਰੇ ਤੇ ਸਟਰੋਂਗ ਸਟੈਪ ਲੈ ਕੇ ਏਰੀ ਲੜਾਈ ਕਿਉਂਕਿ ਇਹ ਅਸੀਂ ਆਪਦੇ ਮੈਨੀਫੈਸਟੋ ਚ ਵੀ ਪਾਇਆ ਸੀ ਇਹ ਕੋਈ ਜਲਦਬਾਜੀ ਨਹੀਂ ਹੈ ਬਹੁਤ ਸਾਰੇ ਕਹਿੰਦੇ ਹਾਂ ਹੱਲ ਇਹ ਉੱਥੇ ਮਿੱਟੀ ਪਾ ਦਿੰਨੇ ਆ ਬੰਨ ਲਾ ਦਿੰਨੇ ਅਲਟੀਮੇਟਲੀ ਸਾਨੂੰ ਕੋਈ ਨਾ ਕੋਈ ਇਹਦਾ ਮੁਕੰਮਲ ਹੱਲ ਕੱਢਣਾ ਪਏਗਾ ਜੀਰੇ ਨਾਲ ਦੋਨੋਂ ਸਰਕਾਰਾਂ ਕੇਂਦਰ ਸਰਕਾਰ ਪੰਜਾਬ ਸਰਕਾਰ ਇਹ ਨਾਲ ਸਾਡੇ ਲਧਿਆਣੇ ਦੇ ਇੰਡਸਟਰੀ ਲਿਸਟ ਤੇ ਨਾਲ ਸਾਡੀਆਂ ਬਹੁਤ ਸਾਰੀਆਂ ਹੋਰ ਜਿਹੜੇ ਉੱਥੇ ਲੋਕਾਂ ਦਾ ਉਰੇ ਚਾਰਿਆ ਸੋ ਏਰੀਏ ਤੇ 100% ਬੁੱਡੇ ਨਾਲੇ ਦਾ ਮਸਲਾ ਅਸੀਂ ਆਉਣ ਹਾਲਾਂਕਿ ਦੋਵੇਂ ਥਾਂ ਤੇ ਸਾਡੀ ਸਰਕਾਰ ਨਹੀਂ ਹੈ ਲੇਕਿਨ ਰਾਜਾ ਵੜੇਗੀ ਇਸ ਕਾਲ ਚ ਤਤ ਪਰ ਹੈ ਇਹ ਨੂੰ 100% ਠੀਕ ਕਰਨ ਦਾ ਕੰਮ ਬੁੱਡੇ ਨਾਲੇ ਦੀ ਸਾਫ ਦਾ ਕੰਮ ਅਸੀਂ ਜ਼ਰੂਰ ਕਰਾਂਗੇ ਪਰ ਮੈਂ ਉਤੇਜਨਾ ਚਾਹ ਕੇ ਇੱਧਰ ਉਹ ਪਾ ਦਿਓ ਉਹ ਮੇਰਾ ਕੰਮ ਐਮਐਲਏ ਪਾਣੀ ਨਾਲ ਜਿਹੜਾ ਪਾਣੀ ਲਗਾਤਾ 200 ਬਣੇ ਉਹ ਫਿਰ ਮੈਨੇ ਗੁਰੂ ਕੋਕਰੇ ਰੋਤਾ ਆਵਾਜ਼ ਵਿੱਚ ਕੰਮ ਨਹੀਂ ਇੱਕ ਮਿੰਟੇ ਬਾਅਦ ਤੇ ਕਰਦੇ ਹਾਂ ਕਾ ਜੇ ਮਨਪ੍ਰੀਤ ਭਾਰਤ ਦੇ ਸੁਪਰੀਵਾਦ ਨਹੀਂ ਲੜਦੇ ਫਿਰ ਕਾਂਗਰਸ ਵੱਲੋਂ ਕਿਦਨ ਵਾ ਤੋਂ ਉਹ ਲੜੇਗਾ ਤੁਹਾਡਾ ਟਾਈਮ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਫੈਸਲਾ ਕਰੇਗੀ ਕਿ ਕੌਣ ਚੋਣ ਲੜੇਗਾ ਨਸ਼ੇ ਲੈ ਕੇ ਪੰਜਾਬ ਵਿੱਚ ਕਿਹੋ ਜਿਹੇ ਹਾਲਾਤ ਹੈਗੇ ਨੇ ਇਸ ਵੇਲੇ ਬਾਰੀ ਬਾਰੀ ਨਸ਼ੇ ਦੇ ਹਾਲਾਤ ਪੁੱਛਣ ਦੀ ਲੋੜ ਹੀ ਨਹੀਂ ਹੈ ਦੁਨੀਆ ਜਾਣਦੀ ਹੈ ਨਸ਼ੇ ਦੇ ਹਾਲਾਤ ਅਸੀਂ ਕੱਲ ਨੂੰ ਪੂਰੇ ਪੰਜਾਬ ਭਰ ਦੇ ਵਿੱਚ ਲਾਅ ਐਂਡ ਆਰਡਰ ਤੇ ਲਾਅ ਐਂਡ ਆਰਡਰ ਤੇ ਨਸ਼ਿਆ ਤੇ ਅਸੀਂ ਪੂਰੇ ਪੰਜਾਬ ਦੇ 117 ਦੇ 17 ਹਲਕਿਆਂ ਦੇ ਵਿੱਚ ਤਕਰੀਬਨ ਅਸੀਂ ਡੀਐਸਪੀ ਦੇ ਬਾਹਰ ਦਫ਼ਤਰਾਂ ਦੇ ਧਰਨੇ ਕਰ ਰਹੇ ਹਾਂ ਤਾਂ ਜੋ ਪੰਜਾਬ ਦੇ ਜੋ ਹਾਲਾਤ ਆ ਉਸ ਤੋਂ ਬਾਅਦ ਅਸੀਂ ਜ਼ਿਲ੍ਹਾ ਸਤਰ ਤੇ ਕਰਾਂਗੇ ਔਰ ਉਸ ਤੋਂ ਬਾਅਦ ਅਸੀਂ ਪਰਦੇਸ਼ ਸਤਰ ਤੇ ਜਾ ਕੇ ਚੀਫ ਮਿੰისტਰ ਨੂੰ ਕੇਰਨ ਦਾ ਕੰਮ ਸਹੀ ਜੀ ਸੁਚਨ ਗਿੱਲ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਉਹਨਾਂ ਨੇ ਕਿਹਾ ਹੈ ਐਨਡੀਐਸ ਐਨਡੀਪੀਐਸ ਦੇ ਮਾਮਲੇ ਆ ਗਏ 29000 ਮਾਮਲਿਆਂ ਦਾ ਦਰਜ ਕੀਤੇ ਹੈ ਔਰ 39000 ਲੋਕਾਂ ਦੀ ਜਿਹੜੇ આરોપી ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਮੈਂ ਤਾਂ ਕਹਿੰਦਾ ਪਰਚਾ ਇੱਕ ਵੀ ਦਾ ਦਰਜ ਕਰੋ ਪਰਚੇ ਦਰਜ ਕਰਨਾ ਮਤਲਬ ਨਹੀਂ ਹੈ ਨਸ਼ਾ ਕਿਦਾਂ ਖਤਮ ਹੋਏਗਾ ਇਹਦੇ ਆਸਤੇ ਤਜਵੀਜ਼ ਲੈ ਕੇ ਆਓ ਆਈ ਵਾਰੀ ਵਿਧਾਨ ਸਭਾ ਚ ਮੁੱਖ ਮੰਤਰੀ ਜਿਹੜਾ ਖੜਾ ਹੁੰਦਾ ਹੀ ਗਿਣਾ ਦਿੰਦਾ ਅਸੀਂ 40000 ਪਰਚਾ ਦਰਜ ਕਰਤਾ 6800 ਬੰਦਾ ਭੜਦਿਆ ਵਾਟ ਇਜ਼ ਥਿਸ ਨਾਨਸੈਂਸ ਲੋਕਾਂ ਨੂੰ ਬੇਫਕੂ ਬਣਾਉਣੇ ਹੋ ਸਾਨੂੰ ਕੋਈ ਮਤਲਬ ਨਹੀਂ ਇੱਕ ਵੀ ਪਰਚਾ ਨਾ ਕਰੇ ਪੰਜਾਬ ਪੁਲਿਸ ਇਹ ਤਾਂ ਹੀ ਵਾਰੀ ਵਾਰੀ ਸੁਚੇਨ ਤਾਂ ਹੀ ਪ੍ਰੈਸ ਕਾਨਫਰੰਸ ਕਰਦੀ ਹੈ ਪੁਲਿਸ ਪੁਲਿਸ ناکਾਮ ਜਾਬ ਹੈ ਇੱਕ ਵੀ ਪਰਚਾ ਨਹੀਂ ਹੋਣਾ ਚਾਹੀਦਾ ਮੈਂ ਪਰ ਨਸ਼ਾ ਨਹੀਂ ਵਿਕਣਾ ਚਾਹੀਦਾ ਇਹਦਾ ਤੂੜ ਦੱਸੋ ਸਾਨੂੰ ਇਹ ਕੀ ਦੱਸਦੇ ਹੋ ਤੁਸੀਂ ਵੀ ਅਸੀਂ 40 ਹਜ਼ਾਰ ਪਰਚਾ ਦਰਜ ਕਰਤਾ ਹੈ ਨਸ਼ਾ 4 ਗੁਣੇ ਵੱਧ ਗਿਆ ਨਹੀਂ ਵਧਿਆ ਤੁਸੀਂ ਦੱਸ ਦਿਓ ਪੱਤਰਕਾਰ ਸਾਥੀ ਦੱਸੋ ਸਰਕਾਰ ਕੀ ਹੋ ਗਈ ਇਹ ਇਹ ਰਹੀ ਤੇ ਗੰਭੀਰਤਾ ਦੇ ਨਾਲ ਇਹ ਸਾਰੀਆਂ ਸਰਕਾਰਾਂ ਦੇ ਵਿੱਚ ਲੇਕਿਨ ਇਹ ਸਰਕਾਰ ਚ ਜਮਾਨ ਨਕਮਾ ਹੋ ਗਿਆ ਕੰਮ ਨਸ਼ਾ ਕਾਲੀ ਦਲ ਨੇ ਸ਼ੁਰੂ ਕੀਤਾ ਸੀ ਕਾਲੀ ਦਲ ਤੋਂ ਸ਼ੁਰੂ ਹੋ ਕੇ ਨਸ਼ਾ ਸਾਡੀ ਸਰਕਾਰ ਵੱਲੋਂ ਰੋਕਣ ਦੀ ਕੋਸ਼ਿਸ਼ ਕੀਤੀ ਲੇਕਿਨ ਅਸੀਂ ਰੋਕ ਨਹੀਂ ਪਾਏ ਸੱਚੀ ਗੱਲ ਕਰਨੀ ਚਾਹੀਦੀ ਹੁਣ ਤਾਂ 4 ਗੁਣੇ ਨਸ਼ਾ ਵਧ ਗਿਆ ਇਹਦੇ ਤੇ ਬਿਲਕੁਲ ਸਾਨੂੰ ਡਿਬੇਟ ਰੱਖਣੀ ਚਾਹੀਦੀ ਹੈ ਪੰਜਾਬ ਦੀ ਵਿਧਾਨ ਸਭਾ 'ਚ ਘੱਟੋ ਘੱਟ 4 ਦਿਨ ਕੱਲੇ ਨਸ਼ੇ ਦੇ ਉੱਪਰ ਤਾਨੇ ਨਹੀਂ ਮੇਨੇ ਚਾਹੀਦੇ ਇਧਰ ਲਾ ਕੇ ਜਾਂਦਾ ਇਹ ਅਸੀਂ ਇਹ ਥੋੜੀ ਸਰਕਾਰ ਵੇਲਦਾ ਅਸੀਂ 40000 ਪਰਚੇ ਕਰਤੇ ਇਹਦਾ ਕੋਈ ਪੁਕਤਾ ਹੱਲ ਕੱਢਣਾ ਪਏਗਾ ਸਾਨੂੰ ਇਹਦਾ ਆਲਟਰਨੇਟਿਵ ਸੋਚਣਾ ਪਏਗਾ ਕਿ ਅਸੀਂ ਇਸ ਸਿੰਥੈਟਿਕ ਡਰੱਗ ਦਾ ਕੀ ਆਲਟਰਨੇਟਿਵ ਦਿੰਨੇ ਹੋ ਇਹਦਾ ਮੁੱਖ ਕਾਰਨ ਬੇਰੋਜ਼ਗਾਰੀ ਵੀ ਹੈ ਇਹਦਾ ਮੁੱਖ ਕਾਰਨ ਬੇਰੋਜ਼ਗਾਰੀ ਵੀ ਹੈ ਇਹਦਾ ਮੁੱਖ ਕਾਰਨ ਜਿਹੜਾ ਜਿਹੜਾ ਸਿੰਥੈਟਿਕ ਡਰੱਗ ਹੈ ਜਿਹਦੇ ਨਾਲ ਮੌਤਾਂ ਹੁੰਦੀਆਂ ਕੋਈ ਨਾ ਕੋਈ ਜਿਹੜੇ ਪੁਰਾਣੇ ਲੋਕ ਸੀਗੇ ਉਹ ਆਹਾ ਅਫੀਮ ਜਾਂ ਚੂਰਾ ਪੋਸਟ ਖਾਂਦੇ ਖੁੰਦੇ ਸੀਗੇ ਸੋ ਮੈਨੂੰ ਲੱਗਦਾ ਕਿ ਇਹਰੇ ਬਾਰੇ ਚਰਚਾ ਕਰਨ ਦੀ ਲੋੜ ਹੈ ਔਰ ਚਰਚਾ ਕਰਕੇ ਸਾਰੀਆਂ ਪਾਰਟੀਆਂ ਐਮੀਕੇਬਲੀ ਇਸ ਮੁੱਦੇ ਦੇ ਉੱਤੇ ਨਾ ਇਸ਼ੂ ਬਣਾਉਂਦੇ ਹੋਏ ਨਾ ਕਿਸੇ ਨੂੰ ਭੰਡਦੇ ਹੋਏ ਸਾਨੂੰ ਇਹਦੇ ਉੱਤੇ ਕੰਮ ਕਰਕੇ ਇਹਰਾ ਕੋਈ ਪੁਖਤਾ ਹੱਲ ਕੱਢਣਾ ਚਾਹੀਦਾ ਹੈ ਜਿਵੇਂ ਜਵੇਦੀ ਬੀਬੀ ਦੀ ਗੱਲ ਵਾਲਾ ਦੇ ਕੇਸ ਨੂੰ ਲੈ ਕੇ ਉਹਨਾਂ ਦੇ ਇਨਸਾਫ ਦੇ ਲਈ ਲੋਕ ਸਭਾ ਦੇ ਵਿੱਚ ਆਵਾਜ਼ ਚੁੱਕੀ ਅਗਲੀ ਰਣਨੀਤੀ ਤੁਹਾਡੇ ਵੱਲੋਂ ਕਾਂਗਰਸ ਪਾਰਟੀ ਵੱਲੋਂ ਕੀ ਹੋਏਗੀ ਪੰਜਾਬ ਦੇ ਕਿਉਂਕਿ ਉਹਨਾਂ ਦੇ ਫਾਦਰ ਸਾਹਿਬ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਨੇ ਤੁਹਾਡੀ ਰਣਨੀਤੀ ਕੀ ਹੋਏਗੀ ਤੁਸੀਂ ਰਣਨੀਤੀ ਕੀ ਦੇਖੋ ਰਣਨੀਤੀ ਸਾਡੇ ਕੋਲੇ 1.5 ਸਾਲ ਕੋਈ ਰਣਨੀਤੀ ਨਹੀਂ ਹੈ ਸਾਡੇ ਕੋਲੇ 1.5 ਸਾਲ ਲੜਾਈ ਹੈ ਸੜਕਾਂ ਤੇ ਰਣਨੀਤੀ ਅਸੀਂ ਦੱਸਾਂਗੇ ਜਦੋਂ ਅਸੀਂ ਸਰਕਾਰ ਚਾਹੇ ਕਿ ਇਸ ਮਸਲੇ ਦਾ ਹੱਲ ਕਿੱਦਾਂ ਏਦਾਂ ਕਰਕੇ ਦੇਵਾਂਗੇ ਅੱਜ ਦੀ ਗੱਲ ਹੈ ਅੱਜ ਤਾਂ ਅਸੀਂ ਸੜਕਾਂ ਤੇ ਲੜਾਈ ਲੜ ਰਹੇ ਹਾਂ ਤੁਸੀਂ ਦੇਖੋ ਕਿ ਸਿੱਧੂ ਮੂਸੇਵਾਲੇ ਦੇ ਕੇਸ ਦੇ ਵਿੱਚ ਪੁਲਿਸ ਵਾਲੇ ਨੇ ਇੰਟਰਵਿਊ ਕਰਾਈ ਸਿੱਟ ਨੇ ਦੱਸਦਾ ਕਿ ਫਲਾ ਆਫੀਸਰ ਜਿਹੜੇ ਐ ਇਹਨਾਂ ਨੇ ਇੰਟਰਵਿਊ ਕਰਾਈ ਇਹ ਮੌਜੂਦ ਸਨ ਇਹਨਾਂ ਨੂੰ ਪਤਾ ਸੀ ਉਹਨਾਂ ਦੀਆਂ ਲੋਕੇਸ਼ਨਾਂ ਸਿੱਟ ਨੇ ਟਰੇਸ ਕਰ ਲੀਆਂ ਗਈਆਂ ਸਭ ਕੁਝ ਲੇਕਿਨ ਉਹਨਾ ਉਪਸਰਾਂ ਤੇ ਕੋਈ ਕਾਰਵਾਈ ਨਹੀਂ ਉਸੀ ਨੇ ਸਮਝੇ ਕਿ ਉਹਨਾਂ ਆਫੀਸਰਸ ਨੂੰ ਡਿਸਮਿਸ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਲੋਰੈਂਸ ਬੁਸ਼ਨੋਈ ਵਰਗੇ ਦੀ ਬੈਠ ਕੇ ਪ੍ਰੈਸ ਕਾਨਫਰੈਂਸ ਮੀਡੀਆ ਟ੍ਰਾਇਲੀ ਕਰਾਤਾ ਸਾਰਾ ਮੀਡੀਆ ਨੂੰ ਇੰਟਰਵਿਊ ਦਿਵਾ ਦਿੱਤੀ ਕਿਸ ਨੂੰ ਮੰਨਦੇ ਹੋ ਕਿ ਕਾਰਵਾਈ ਜਿਹੜੀ ਮੈਨੂੰ ਲੱਗਦਾ ਮੈਨੂੰ ਲੱਗਦਾ ਵਿੱਚ ਵਿੱਚ ਇਹ ਵੀ ਗੱਲ ਆਉਂਦੀ ਹੈ ਕਿ ਉਸ ਵੇਲੇ ਸਰਕਾਰਾਂ ਸਰਕਾਰਾਂ ਕਿਉਂਕਿ ਸਿੱਧੂ ਮੂਸੇਵਾਲਾ ਇੰਟਰਨੈਸ਼ਨਲ ਫਿਗਰ ਸੀਗਾ ਉਹਦੀ ਚਰਚਾ ਬੜੀ ਹੋ ਰਹੀ ਸੀ ਇਹ ਸਾਰੀ ਚੀਜ਼ ਡਾਇਵਰਟ ਕਰਨ ਦੇ ਬਾਰੇ ਕਿਉਂਕਿ ਉਹਨੇ ਕਿਹਾ ਮੈਂ ਗਊ ਮਾਤਾ ਦੀ ਗੱਲ ਕੀਤੀ ਤੁਸੀਂ ਦੇਖਿਆ ਹੋਣਾ ਗਊ ਮਾਤਾ ਦੀ ਗੱਲ ਕੀਤੀ ਉਹਨਾਂ ਨੇ ਕਿਹਾ ਕਿ ਅਸੀਂ ਖਾਲਿਸਤਾਨੀ ਨਹੀਂ ਆ ਸੋ ਸਾਰੇ ਇਸ਼ੂ ਨੂੰ ਡਾਇਵਰਟ ਕਰਨਾ ਚਾਹਿਆ ਲਾਰੈਂਸ ਬਿਸ਼ਨੋਈ ਨੇ ਇਹ ਹੋ ਸਕਦਾ ਕਿ ਇਹ ਜਿਹੜੀ ਇੱਕ ਕਿਰਾਇਆ ਕਰਾਈ ਸਰਕਾਰਾਂ ਵੱਲੋਂ ਗਿਆ ਹੋਵੇ ਇੱਕ ਸਪੈਸ਼ਲੀ ਅਰੇਂਜਡ ਨਹੀਂ ਤਾਂ ਪੁਲਿਸ ਕਸਟਡੀ ਚ ਬੰਦਾ ਹੋਵੇ ਬੰਦਾ ਰਿਮਾਂਡ ਤੇ ਹੋਵੇ ਸੀਆਈਏ ਚ ਹੋਵੇ ਤੇ ਉਰੀ ਇੰਟਰਵਿਊ ਹੋ ਜੇ ਤੁਸੀਂ ਮੈਨੂੰ ਦੱਸ ਦਿਓ ਤੁਸੀਂ ਮਰਨਾਏ ਤੁਸੀਂ ਕਿਸੇ ਦੀ ਕਰ ਲਓਗੇ ਇਹ ਸਾਰੇ ਦਾ ਸਾਰਾ ਤਾਣਾ ਬਾਣਾ ਤੁਹਾਨੂੰ ਦੱਸਿਆ ਨਾ ਤੁਸੀਂ ਅਖਿਆ ਰਣਨੀਤੀ ਕੀ ਹੈ ਦੋ ਦਿਨਾਂ ਚ ਦੱਸਾਂਗੇ ਸਰਕਾਰ ਬਣ ਤੋਂ ਬਾਅਦ ਕੀ ਰਣਨੀਤੀ ਸੀ ਰਿਕਾਰਡ ਨਹੀਂ ਬਣਾ ਲਾ ਮੇਅਰ ਬਖਾਲ ਕਰਦਾ ਜੀ ਹਾਂ ਜੀ ਬਨਾਂ ਦਾ ਮੇਅਰ ਬਖਾਲ ਕੀਤਾ ਹੈ ਬਹੁਤ ਵਧਾਈ ਦੇਣਾ ਚਾਹੁੰਦੇ ਆ ਜੀ ਬਹਾਅ ਕਰਤਾ ਤੁਹਾਨੂੰ ਕੀ ਲੱਗਦਾ ਹੈ ਕਿ ਤੱਕੇਸ਼ aí ਸੀ ਸਾਨੂੰ ਤਾਂ ਫੇਰ ਹੋਈ ਇਹ ਤੱਕੇਸ਼ aí ਦਾ ਰੋਜ਼ ਹੋ ਰਹੀ ਹੈ ਜਨਾਬ ਕੱਲ ਮੈਂ ਅੱਜ ਹੁਣ ਸੜਕ ਦਾ ਉਦਘਾਟਨ ਕਰਕੇ ਆਏ ਆ ਯੋਯ ਪ੍ਰਧਾਨ ਮੰਤਰੀ ਯੋਜਨਾ ਦੇ ਤਹਿਤ ਉਹ ਮੈਨੂੰ ਆਇਆ ਚਿੱਠੀ ਮੈਂ ਉਘਾਟਨ ਕਰਨਾ ਸੀ ਆਥਰਾਇਜ਼ਡ ਮੈਂ ਕੱਲ ਮਾਨੂੰ ਕੇ ਬੀਬੀ ਕਰਗੀ ਧੱਕੇ ਨਾਲ ਉੱਥੇ ਤੇ ਮੈਂ ਕਿਹਾ ਬੀਬੀ ਜੀ ਜੇ ਇੰਨਾ ਚਾਹ ਸੀ ਮੈਂ ਦੱਸ ਦਿੰਦੇ ਮੈਂ ਤੁਹਾਨੂੰ ਆਪ ਨਾਲ ਲਿਆਉਂਦਾ ਬ੍ਰਿੰਗ ਸਾਹਿਬ ਸਰ ਜੀ ਜੀ ਤੇ ਬੇਰ ਦੀ ਗੱਲ ਕੀਤੀ ਹੈ ਕਿ ਪਾਰਲੀਮੈਂਟ ਸੰਸਦ ਲੁਧਿਆਣੇ ਚ ਵੀ ਵੇਖੀ ਜਾਂਦੀ ਸੀ ਕਿ ਕ੍ਰੈਡਿਟ ਵਾਰ ਦੇ ਲਈ ਕਦੇ ਐਮਐਲਏ ਜਿਹੜੇ ਨੇ ਉਘਾਟਨ ਕਰ ਜਾਂਦੇ ਸੀ ਹੁਣ ਤੁਹਾਡੇ ਨਾਲ ਸੋ ਆਈ ਵਿਲ ਨਾਟ ਟੇਕ ਥੈਟ ਐਨੀ ਕ੍ਰੈਡਿਟ ਮੈਂ ਐਵੇਂ ਫੋਕਾ ਕ੍ਰੈਡਿਟ ਕੋਈ ਨਹੀਂ ਲਾਣਾ ਚਾਹੁੰਦਾ ਕੰਮ ਕਰਾਂਗੇ ਤਾਂ ਕ੍ਰੈਡਿਟ ਲਾਉਂਦੇ। ਉਹ ਸਰ ਤੁਸੀਂ ਡਿਬੇਟ ਦੀ ਗੱਲ ਕੀਤੀ ਸੀਗੀ ਕਿ ਇਹ ਜੋਰ ਸਾਹ ਦਾ